ਜਿਉਂਦੀ ਗਾਂ ਨੱਬੇ ਹਜ਼ਾਰ ਦੀ, ਮਰੀ ਗਾਂ ਦੋ ਲੱਖ ਰੁਪਏ ਦੀ।
ਉਹ ਕਿਵੇਂ?
ਉਹ ਆਏ, ਮੇਰਾ ਕੋਈ ਦੋਸਤ ਗਾਂ ਲੈ ਕੇ ਆਇਆ।
ਅੱਛਾ।
ਗਾਂ ਲਿਆਂਦੀ ਉਹਨੇ ਨੱਬੇ ਹਜ਼ਾਰ ਰੁਪਏ ਦੀ।
ਠੀਕ ਹੈ।
ਲਿਆਉਣ ਤੋਂ ਦੂਜੇ ਤੀਜੇ ਦਿਨ ਗਾਂ ਮਰ ਜਾਂਦੀ ਹੈ।
ਅੱਛਾ।
ਗਾਂ ਜਦੋਂ ਮਰ ਗਈ ਤੇ ਹੱਡਾ ਰੂੜੀ ਵਾਲੇ ਚੱਕਣ ਆ ਗਏ, ਲੈ ਜਾਂਦੇ ਆ ਚੱਕ ਕੇ।
ਹੂੰ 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 ਹੂੰ।
ਜਦੋਂ ਚੱਕ ਕੇ ਲੈ ਜਾਂਦੇ ਆ ਤਾਂ ਥੋੜੇ ਸਮੇਂ ਬਾਅਦ ਜੀ ਜਿਹੜੇ ਬੰਦੇ ਤੋਂ ਗਾਂ ਲਿਆਂਦੀ ਹੁੰਦੀ ਹੈ, ਉਹ ਗਾਂ ਦੇ ਮਾਲਕ ਨਾਲ ਜਦੋਂ ਫੋਨ ਤੇ ਗੱਲ ਹੁੰਦੀ ਹੈ, ਉਹ ਕਹਿੰਦਾ ਯਾਰ ਗਾਂ ਦਾ ਤਾਂ ਬੀਮਾ ਕਰਾਇਆ ਹੋਇਆ ਸੀ ਆਪਣਾ।
ਅੱਛਾ। ਠੀਕ ਹੈ ਜੀ।
ਉਹ ਕਹਿੰਦਾ ਯਾਰ ਗਾਂ ਤਾਂ ਕਹਿੰਦਾ ਹੱਡਾ ਰੂੜੀ ਵਾਲੇ ਲੈ ਗਏ ਹੁਣ। ਕਹਿੰਦਾ ਕਿੰਨਾ ਕੁ ਚਿਰ ਹੋ ਗਿਆ? ਕਹਿੰਦਾ ਇੱਕ ਘੰਟਾ ਹੋ ਗਿਆ।
ਠੀਕ। ਅੱਛਾ।
ਉਹ ਚੱਕਦੇ ਆ ਗੱਡੀ, ਹੱਡਾ ਰੂੜੀ 'ਚ ਜਾ ਵੜਦੇ ਆ। ਜਦੋਂ ਹੱਡਾ ਰੂੜੀ 'ਚ ਜਾ ਕੇ ਦੇਖਦੇ ਆ, ਗਾਂ ਉੱਥੇ ਹੁੰਦੀ ਨਹੀਂ। ਜਿਹੜਾ ਕੋਈ ਉੱਥੇ ਉਹਨਾਂ ਦਾ ਕਰਿੰਦਾ ਹੁੰਦਾ, ਉਹਨੂੰ ਪੁੱਛਦੇ ਆ ਵੀ ਗਾਂ ਜਿਹੜੀ ਮਰੀ ਵੀ ਚੱਕ ਕੇ ਲਿਆਂਦੀ ਆ ਉਹ ਕਿੱਥੇ ਆ? ਕਹਿੰਦੇ ਜੀ ਉਹ ਤਾਂ ਪੈਲਸ ਮੇ ਚਲੀ ਗਈ।
ਅੱਛਾ।
ਮੂਹਰੋਂ ਹਿੰਦੀ 'ਚ ਉਹ ਬੰਦਾ ਬੋਲਦਾ, ਕਹਿੰਦਾ ਉਹ ਤਾਂ ਪੈਲਸ ਦੇ ਚਲੀ ਪੈਲਸ ਦੇ ਵਿੱਚ ਚਲੀ ਗਈ।
ਠੀਕ ਹੈ।
ਜਦੋਂ ਉਹਨੇ ਪੁੱਛਿਆ ਵੀ ਕਿਹੜੇ ਪੈਲਸ ਦੇ ਵਿੱਚ, ਉਹਨੇ ਪੈਲਸ ਦਾ ਨਾਂ ਦੱਸਤਾ ਵੀ ਫਲਾਨੇ ਸ਼ਹਿਰ ਦੇ ਵਿੱਚ ਫਲਾਨਾ ਪੈਲਸ ਹੈ। ਉੱਥੋਂ ਗੱਡੀ ਉਹਨਾਂ ਨੇ ਸਿੱਧੀ ਪੈਲਸ ਦੇ ਵਿੱਚ ਠੋਕੀ।
ਅੱਛਾ।
ਜਦੋਂ ਪੈਲਸ ਦੇ ਵਿੱਚ ਪਹੁੰਚ ਜਾਂਦੇ ਆ ਤੇ ਉੱਥੇ ਆਫਿਸ ਦੇ ਵਿੱਚ ਜਾਂਦੇ ਆ, ਜਿਹੜਾ ਕੋਈ ਪੈਲਸ ਦਾ ਆਫਿਸ ਹੁੰਦਾ ਹੈ, ਉੱਥੇ ਜਦੋਂ ਪਤਾ ਲੱਗਦਾ ਵੀ ਸਿਸਟਮ ਇੱਥੇ ਪਲੇਟ ਸਿਸਟਮ ਚੱਲ ਰਿਹਾ ਸੀ, ਜਿਹੜਾ ਕੋਈ ਪ੍ਰੋਗਰਾਮ ਚੱਲ ਰਿਹਾ ਸੀ ਉੱਥੇ ਪਲੇਟ ਸਿਸਟਮ ਦਾ ਸੀ।
ਹੂੰ।
ਜਦੋਂ ਉੱਥੇ ਜਾ ਕੇ ਗੱਲ ਕਰੀ, ਉੱਥੇ ਮੈਨੇਜਰ ਸੀਗਾ ਪੈਲਸ ਦਾ। ਮੈਨੇਜਰ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਗੱਲ ਇੰਨੀ ਵੱਧ ਗਈ, ਤਾਂ ਪੈਲਸ ਦਾ ਮਾਲਕ ਆ ਜਾਂਦਾ ਮਿੰਟਾਂ ਸਕਿੰਟਾਂ 'ਚ ਹੀ।
ਅੱਛਾ ਜੀ। ਠੀਕ ਹੈ ਜੀ।
ਜਦੋਂ ਮਾਲਕ ਆ ਜਾਂਦਾ ਤੇ ਫਿਰ ਗੱਲ ਦਬਾਉਣ ਲਈ ਉਹਨਾਂ ਨੇ ਉਹਨਾਂ ਨੇ ਆਖਿਆ ਵੀ ਪੈਲਸ ਬੰਦ ਹੋ ਜਾਊਗਾ ਜੇ ਮੁੱਦਾ ਹਾਈਲਾਈਟ ਹੋ ਗਿਆ ਜਾਂ ਸੋਸ਼ਲ ਮੀਡੀਆ ਤੇ ਆ ਗਿਆ ਜਾਂ ਕਿਵੇਂ ਵੀ ਕੋਈ ਹਾਈਲਾਈਟ ਹੋ ਗਿਆ, ਤਾਂ ਨਾਲੇ ਪੈਲਸ ਬੰਦ ਨਾਲੇ ਪਰਚਾ ਹੋਊਗਾ।
ਹੂੰ।
ਉਹਨਾਂ ਨੇ ਕੀ ਕਰਿਆ, ਅੰਦਰ ਖਾਤੇ ਜਿਹੜੀ ਗਾਂ ਮਰੀ ਸੀਗੀ, ਨੱਬੇ ਹਜ਼ਾਰ ਦੀ ਲਿਆਂਦੀ ਸੀ ਜਿਉਂਦੀ ਗਾਂ, ਉਹ ਮਰੀ ਗਾਂ ਦੋ ਲੱਖ ਰੁਪਏ ਚ ਨਿਬੜਿਆ ਉਹਨਾਂ ਦਾ।
ਅੱਛਾ।
ਪੰਜਾਬ ਦੇ ਵਿੱਚ ਆਹ ਕੁਝ ਵੀ ਚੱਲ ਰਿਹਾ ਪੈਲਸਾਂ ਦੇ ਵਿੱਚ। ਜਿਹੜੇ ਵੀਰ ਪੈਲਸਾਂ ਦੇ ਵਿੱਚ ਜਾ ਕੇ ਸਮਾਰ ਸਮਾਰ ਖਾਂਦੇ ਆ ਵੀ ਯਾਰ ਮੈਂ ਲੈਗ ਪੀਸ ਖਾਣਾ, ਮੈਂ ਫਲਾਨਾ ਖਾਣਾ, ਮੈਂ ਧਿਉਂਕਾ ਖਾਣਾ ਹੈ, ਇਹ ਚੀਜ਼ ਤੇ ਥੋੜਾ ਜਿਹਾ ਗੌਰ ਕਰਿਆ ਕਰਨ, ਪਰਹੇਜ਼ ਕਰਨ, ਆਪਦੇ ਹੱਥੀਂ ਬਣਾ ਕੇ ਖਾਣ ਜੇ ਕਿਸੇ ਨੇ ਕੁਝ ਖਾਣਾਗਾ, ਕਿਉਂਕਿ ਕਈ ਵਾਰੀ ਨਾ ਮੁਫਤ ਦਾ ਅਸੀਂ ਲਾਲਚ ਕਰ ਜਾਂਦੇ ਆ।
ਅੱਛਾ।